ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਟੌਪ ਬਰੀਡ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਵਧੀਆ, ਕਿਰਪਾ ਜੀ।
ਨਾਮ ਤੇ ਐਡਰੈਸ ਬੋਲ।
ਨੌ ਜਮੇਰ, ਪਿੰਡ ਭਦੌੜ, ਕੋਠੇ ਖਿਆਣ ਸਿੰਘ ਵਾਲੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਠੀਕ ਹੈ ਜੀ। ਮੋਬਾਈਲ ਨੰਬਰ ਬੋਲ ਦਿਓ।
842676 68322।
ਠੀਕ ਆ। ਕਿਹੜਾ ਸੂਆ ਸੂੰਦੀ ਹੈ ਬਾਈ ਵੈੜ?
ਇਹ ਪਹਿਲਣ ਆ ਗਈ, ਦੋ ਦੰਦ। ਆਪਦੀ ਬੱਸੀ ਆ, ਪਹਿਲਣ।
ਦੋ ਦੰਦ, ਦੋ ਦੰਦ, ਪਹਿਲਾ ਸੂਆ, ਆਪਣੇ ਘਰ ਦੀ ਹੈ ਨਾ?
ਹਾਂ ਹਾਂ ਹਾਂ, ਘਰ ਦੀ, ਘਰ ਦੀ ਵਹਿੜ ਆ ਜੀ।
ਠੀਕ ਆ ਬਾਈ।
ਇਹਦੀ ਮਾਂ ਥੱਲੇ ਹੈਗਾ ਜੀ 25 ਤੇ 30 ਲੀਟਰ ਦੇ ਦਰਮਿਆਨ ਦੁੱਧ।
ਓਕੇ ਬਾਈ, ਕਿੰਨੇ ਦਿਨ ਲਊ ਹਜੇ?
ਦੋਨੇ ਲੈ ਸਕਦੀ ਹੈ ਹਜੇ 5-7 ਦਿਨ ਲੈ ਸਕਦੀ, ਤਰੀਕ ਦੇ ਹਿਸਾਬ ਨਾਲ।
5 ਤੋਂ 7 ਦਿਨ।
ਹਾਂ,
ਠੀਕ ਆ ਬਾਈ, ਵੈੜ ਬਹੁਤ ਚੰਗੀ ਆ ਨਾ, ਫੁੱਲ ਬਰੀਡ ਆ ਬਾਈ, ਨਗੀਨਾ ਹੀ ਆ, ਡਾਇਮੰਡ ਪੀਸ ਆ, ਕੱਦ ਚੰਗਾ, ਠੰਡੀ ਦੇਖੋ ਪਹਿਲਾਂ ਤਾਂ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਮੈਂ ਕਿਹਾ ਪੂਰੀ ਸਿਰਾ ਕਿਉਂ। ਬਾਕੀ ਥਣ ਥੁਣ ਬਹੁਤ ਹੈ, ਗੁਲਾਬੀ ਥਣ ਆ ਜਮਾ ਪਈ ਆ। ਬਾਕੀ ਕੱਦ ਦਾ ਬੈਠ ਦਾ ਹਜੇ ਪੋਲੀ ਪਈ ਆ ਜਮਾ। ਲੈ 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 ਲੈ,
ਹਾਂ ਲੈ ਬਾਈ, ਬਰਾਬਰ ਖੜਾ, ਉਸ ਹਿਸਾਬ ਨਾਲ ਕੱਦ ਦਾ ਅੰਦਾਜ਼ਾ ਲਾ। ਢਿੱਲ ਦੇਖੋ, ਬਹੁਤ ਢਿੱਲ ਪਈ ਆ ਹਨਾ ਜੀ, ਕੱਚੀ ਕੱਚੀ ਆ, ਬਣੂ ਬਹੁਤ ਬਾਈ, ਤਿਆਰੀ ਬਹੁਤ ਚੰਗੀ ਆ ਵੈੜ।
ਬਾਹਲੀ ਪਈ ਆ ਢਿੱਲ ਹਜੇ ਕੱਚੀ। ਬਾਕੀ ਕੱਦ ਵੀ ਪੂਰਾ ਆਇਆ ਨਹੀਂ ਕੋਈ ਛੋਟੀ ਬੱਸੀ ਕਹਿ ਸਕਦਾ।
ਹਾਂ, ਛੋਟੀ ਨਾ ਮੰਨਿਓ। ਥਣ ਦਾ ਸਾਈਜ਼ ਚੈੱਕ ਕਰੋ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਗੁਲਾਬੀ ਥਣ, ਕੱਚੀ ਕੱਚੀ ਆ।
ਲੈ ਜਿਹਨੂੰ ਐਰ ਸੈਰ ਚ ਪੈਂਦੀ ਆ, ਅਗਲਾ ਕਹਿੰਦਾ ਐਰ ਸੈਰ ਬੱਸੀ।
ਫੇਸ ਦੀ ਬਿਊਟੀ ਦੇਖ ਹਨਾ, ਕਮਾਲ ਦੀ ਆ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਕਿਸੇ ਪਾਸੇ ਖੁੰਝੀ ਨਹੀਂ, ਥਣ ਥੁਣ ਚੰਗਾ ਇੰਨਾ ਲੱਗਿਆ ਨਹੀਂ ਹੁੰਦਾ ਬੱਸੀ।
ਬਾਕੀ ਉਮਰ ਵੀ ਹਲੇ।
ਬਾਕੀ ਬੱਸੀ ਦੀ ਬੇਲ ਕੱਦ ਸਿਰਾ ਹੈਗਾ।
ਸਹੀ ਗੱਲ ਆ। ਬਿਊਟੀ ਚੈੱਕ ਕਰ ਪਹਿਲਾਂ ਤਾਂ ਹਨਾ, ਨਾਸਾਂ ਨੂਸਾਂ ਗੁਲਾਬੀ, ਫੁੱਲ ਬਰੀਡ।
ਆ ਜਾ। ਬਾਕੀ ਥਣ ਥੁਣ ਗੁਲਾਬੀ ਬਸ।
ਬਾਹਲੀ ਸਫਾਈ ਚ ਲੇਵਾ ਤਿਆਰ ਕਰਦੀ ਆਉਂਦੀ ਆ, ਕੱਚੀ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ ਜਿੱਦੇ ਬੈੜ ਤਿਆਰ ਹੋ ਗਈ ਬਾਈ ਦੱਸੂਗੀ।
ਕੱਚੀ ਕੱਚੀ ਆ,
ਕੱਦ ਵੀ ਬਹੁਤ ਚੰਗਾ ਕਰਮ ਵਾਲੀ ਦਾ।
ਕਿਸੇ ਪਾਸੇ ਖੁੰਝੀ ਵੀ ਨਹੀਂ, ਬੇਲ ਕੱਦ ਐ ਗੰਢ ਜੀ ਨਹੀਂ।
ਸਹੀ ਗੱਲ ਆ। ਲੈ ਬਾਈ, ਕੱਦ ਦਾ ਅੰਦਾਜ਼ਾ ਲਾਇਓ, ਕੱਦ ਵੀ ਚੰਗਾ ਕਰਮ ਵਾਲੀ ਦਾ। ਤੇ ਮੁੱਲ ਫਿਰ ਫੋਨ ਤੇ ਹੋ ਜੂ, ਜਾਇਜ਼ ਹੋ?
ਮੁੱਲ ਫੋਨ ਤੇ ਕਰਾਂਗੇ, ਜਾਇਜ਼ ਕਰਾਂਗੇ।
ਠੀਕ ਆ, ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਖਿੱਚ ਕੇ ਮੁੱਲ ਰੱਖਾਂਗੇ, ਜਾਇਜ਼ ਮੁੱਲ ਹੋਊਗਾ, ਮੁੱਲ ਹੋਊਗਾ ਬਾਈ ਫੋਨ ਤੇ।
ਨਾ ਨਾ ਬਾਪ,
ਪਰ ਵੈੜ ਕਿਸੇ ਪਾਸੋਂ ਬਾਈ ਹੱਥ ਧਰਾ ਨਹੀਂ ਕਿ ਨਹੀਂ ਬਾਈ?
ਕਿਸੇ ਪਾਸੋਂ ਐ ਨਹੀਂ ਅਗਲਾ ਕਰੂ ਵੀ ਆਹ ਕਮੀ ਇਹਦੇ ਚ।
ਸਹੀ ਗੱਲ।
ਗੁਲਾਬੀ ਥਾਣ ਆ, ਚਾਰੇ ਐ ਪਿਆ ਕੋਈ
ਲੇਵਾ ਤਾਂ ਦੇਖ ਕਰਮ ਵਾਲੀ ਦਾ,
ਲੇਵਾ ਦਾ ਪੰਡ ਬੰਨ ਦੂ, ਹਜੇ ਤਾਂ ਬਾਹਲੀ ਪੋਲੀ ਪਈ ਇਹਦੇ।
ਪੋਲੀ ਪਈ ਆ, ਢਿੱਲੀ ਬਾਹਲੀ ਪਈ ਆ, ਹਜੇ ਤਿਆਰੀ ਬਹੁਤ ਚੰਗੀ ਆ ਵੈੜ ਦੀ।
ਕਿੱਥੇ ਬਣੂ ਆ ਲੇਵਾ, ਤੂੰ ਲਾ ਲਾ ਹਿਸਾਬ ਜਿਹੜਾ।
ਸਫਾਈ ਦੇਖ ਲੈ ਜੀ, ਕੱਚੀ ਕੱਚੀ ਆ, ਥਣ ਬਹੁਤ।
ਲੈ ਬਾਕੀ ਥਾਣ ਨਹੀਂ ਲੱਗਿਆ ਪਹਿਲਾਂ ਨੂੰ ਬਹਿਣ ਇਹ ਜਿਹਾ।
ਸਹੀ ਗੱਲ ਆ ਬਾਈ।
ਰੰਗ ਰੱਪੇ ਦੀ ਐ ਪਈ ਆ ਗਰਾਂ ਕਬੂਤਰ ਹੈਗੀ।
ਸਹੀ ਆ। ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।